ਕਹਿੰਦੇ ਜੀ ਸਤੱਤਰ ਸਾਲ ਬਾਅਦ ਕਾਲਜ ਬਣਿਆ। ਤੇ ਸਤੱਤਰ ਸਾਲ, ਮੈਂ ਉਹਨਾਂ ਨੂੰ ਪੁੱਛਿਆ ਅਫਸਰਾਂ ਨੂੰ, ਕਹਿੰਦੇ ਜੀ ਸਤੱਤਰ ਸਾਲ ਬਾਅਦ ਇੱਥੇ ਕਾਲਜ ਬਣਿਆ। ਮੈਂ ਕਿਹਾ ਸਤੱਤਰ ਸਾਲ ਪਹਿਲਾਂ ਹੈਗਾ ਸੀ? ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਪਹਿਲੀ ਵਾਰ ਕਾਲਜ ਬਣਿਆ? ਸਤੱਤਰ ਸਾਲ ਤਾਂ ਸਾਨੂੰ ਆਜ਼ਾਦ ਹੋਇਆਂ ਨੂੰ ਹੋਏ ਨੇ, ਪਹਿਲੀ ਵਾਰ ਕਾਲਜ ਬਣਿਆ। ਬੜੇ ਵੱਡੇ ਵੱਡੇ ਲੀਡਰ ਇਸ ਇਲਾਕੇ ਚੋਂ ਚੁਣ ਕੇ ਭੇਜੇ ਤੁਸੀਂ, ਬੜੇ ਵੱਡੇ ਧੁਰੰਧਰ ਇਸ ਇਲਾਕੇ ਚੋਂ ਚੁਣ ਕੇ ਭੇਜੇ, ਸ਼ਾਇਦ ਕੁਝ ਹੋ ਜਾਊਗਾ। ਨਹੀਂ ਹੋਇਆ। ਕਿਉਂ ਸਾਡੇ ਧੀਆਂ ਪੁੱਤਾਂ ਨੂੰ ਮਾਂ ਦੀਆਂ ਵਾਲੀਆਂ ਵੇਚ ਕੇ, ਪਿਓ ਦੀ ਜ਼ਮੀਨ ਵੇਚ ਕੇ ਕਿਉਂ ਸਾਨੂੰ ਬਾਹਰਲੇ ਮੁਲਕਾਂ ਨੂੰ ਭੱਜਣਾ ਪੈ ਰਿਹਾ? ਆ ਨਹੀਂ ਬਣੇ ਸੀ ਕਾਲਜ, ਨਹੀਂ ਬਣੇ ਸੀ ਸਕੂਲ, ਨਹੀਂ ਬਣੇ ਸੀ ਯੂਨੀਵਰਸਿਟੀਆਂ, ਨਹੀਂ ਬਣੀਆਂ ਸੀ, ਡਿਗਰੀਆਂ ਲੈ ਲੈਂਦੇ ਸੀ, ਰੋਜ਼ਗਾਰ ਨਹੀਂ ਮਿਲੇ ਸੀ, ਤਾਂ ਭੱਜਣਾ ਪੈ ਰਿਹਾ ਸੀ। ਧਿਆਨ ਹੀ ਨਹੀਂ ਦਿੱਤਾ ਆਪਦੇ ਪਰਿਵਾਰਾਂ ਵੱਲ ਹੀ, ਜੀਜਾ ਸਾਲਾ ਕਾਲਾ ਮਾਲਾ, ਬਸ ਆਹੀ ਚੱਲੀ ਗਿਆ, ਹੋਰ ਕੀ ਕਰੀਏ। ਕੁਦਰਤ ਬਹੁਤ ਬਲਵਾਨ ਹੈ ਜੀ, ਪ੍ਰਮਾਤਮਾ। ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਦੇਖ ਹੀ ਰਹੇ ਹੋਵੋਗੇ ਅੱਜ ਕੱਲ ਤੁਸੀਂ ਟੀਵੀ ਤੇ। ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਡਰੀਏ ਮਹਾਰਾਜ ਤੋਂ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਚੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ, ਪਾਏ ਵੀ ਆ, ਪਰ ਚੱਜ ਦੇ ਕੰਮ ਹੀ ਨਹੀਂ ਕੀਤੇ। ਲੋਕਾਂ ਨੂੰ ਟਿੱਚ ਸਮਝਿਆ, ਟਿੱਚ। ਲੋਕ ਕਹਿੰਦੇ ਚਲੋ ਕੋਈ ਨਹੀਂ, ਪਬਲਿਕ ਹੈ ਜੀ, ਚੁੱਪ ਰਹੇ ਪੰਜ ਸਾਲ, ਬੁੱਲਾਂ ਨੂੰ ਜਿੰਦੇ ਲਾ ਲੈਣ ਦਸ ਸਾਲ, ਦਿਲ ਤੇ ਪੱਥਰ ਰੱਖ ਲੈਣ ਪੰਦਰਾਂ ਸਾਲ, ਘੁੱਟ ਘੁੱਟ ਕੇ ਜਿਉਂ ਲੈਣ ਵੀਹ ਸਾਲ। ਪਰ ਵੀਹ ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ, ਫਿਰ ਵੀਹ ਸਾਲਾਂ ਦਾ ਹਿਸਾਬ ਵੀਹ ਮਿੰਟਾਂ 'ਚ ਲੈ ਲੈਂਦੀ ਹੈ ਜਨਾਬ। ਇਹ ਪਬਲਿਕ ਹੈ, ਪਬਲਿਕ ਇਹ ਲੋਕ ਨੇ। ਪਹਿਲਾ ਸਰਕਾਰੀ ਡਿਗਰੀ ਕਾਲਜ ਹੈ balluana 'ਚ। ਔਰ ਸਭ ਤੋਂ ਮੈਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ, ਕਿ ਜਦੋਂ ਵਿੱਦਿਅਕ ਅਦਾਰਾ ਦੂਰ ਹੋਵੇ ਪਿੰਡ ਤੋਂ, ਕੋਈ ਸਕੂਲ ਜਾਂ ਕਾਲਜ ਦੂਰ ਹੋਵੇ, ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ। ਮਾਪੇ ਕਹਿੰਦੇ ਬਸ ਜਿੰਨੇ ਕੁ ਸਾਡੇ ਪਿੰਡ 'ਚ ਪੜ੍ਹ ਲਈ ਪੜ੍ਹ ਲਈ, ਅਸੀਂ ਦੂਰ ਨਹੀਂ ਭੇਜਣਾ। ਨਾ ਕੋਈ ਜਾਣ ਦਾ ਸਾਧਨ ਹੈ, ਕਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਟਰਾਲੀਆਂ ਤੇ, ਕਦੇ ਕਿਸੇ ਤੋਂ ਅਜਨਬੀਆਂ ਤੋਂ ਰਾਈਡ ਮੰਗਦੀਆਂ। ਜ਼ਮਾਨਾ ਕਲਯੁੱਗ ਦਾ ਚੱਲ ਰਿਹਾ ਹੈ। ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਅਸੀਂ ਨਹੀਂ ਪੜ੍ਹਾਉਣੀ ਕੁੜੀ, ਅਸੀਂ ਤਾਂ ਹਟਾ ਲੈਣੀ ਆ। ਇੰਟੈਲੀਜੈਂਟ ਕੁੜੀਆਂ ਜਿਹੜੀਆਂ ਫਸਟ ਆਉਂਦੀਆਂ ਰਹੀਆਂ ਇਲਾਕੇ ਚੋਂ ਜਾਂ ਜ਼ਿਲ੍ਹੇ ਚੋਂ ਜਾਂ ਪੰਜਾਬ ਚੋਂ, ਉਹਨਾਂ ਨੂੰ ਵੀ ਹਟਾ ਲੈਂਦੇ। ਕਾਰਨ ਕਿ ਜੀ ਨੇੜੇ ਤੇੜੇ ਕੋਈ ਵਿੱਦਿਅਕ ਅਦਾਰਾ ਨਹੀਂ ਹੈਗਾ। ਇੱਥੇ ਜ਼ਿਆਦਾਤਰ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਆ। ਦਸਵੀਂ ਜਾਂ ਬਾਰ੍ਹਵੀਂ ਕਰਕੇ ਕੁੜੀਆਂ ਵਿਆਹ ਦਿੰਦੇ ਆ। ਕਾਰਨ ਜਾਂ ਮਲੋਟ ਜਾਓ ਪੜ੍ਹਾਉਣ, ਬੀਏ ਕਰਾਉਣ ਵਾਸਤੇ, ਸੰਗਰੀਆ ਜਾਓਗੇ, ਅਬੋਹਰ ਜਾਓਗੇ, ਇੱਧਰ ਜਾਓਗੇ, ਨਹੀਂ, ਮਾਪੇ ਨਹੀਂ ਚਾਹੁੰਦੇ ਕਿਉਂਕਿ ਜ਼ਮਾਨਾ ਖਰਾਬ। ਜੇ ਤੁਹਾਡੇ ਘਰੇ ਹੀ ਕਾਲਜ ਹੋਵੇ, ਜੇ ਤੁਹਾਡੀ ਦੇਖ ਰੇਖ ਚ ਅੱਖਾਂ ਦੇ ਸਾਹਮਣੇ ਤੁਹਾਡਾ ਬੱਚਾ ਪੜ੍ਹ ਰਿਹਾ ਹੋਵੇ, ਤੁਸੀਂ ਬੱਚੇ ਨੂੰ ਕਿਉਂ ਨਹੀਂ ਪੜ੍ਹਾਓਗੇ? ਕਿਹੜਾ ਮਾਪਾ ਨਹੀਂ ਚਾਹੁੰਦਾ, ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ ਬੀਏ ਕਰੇ, ਐਮਏ ਕਰੇ, ਐਮਐਸਸੀ ਕਰੇ, ਬੀਕਾਮ ਕਰੇ, ਡਾਕਟਰ ਬਣੇ, ਇੰਜੀਨੀਅਰ ਬਣੇ, ਅਫਸਰ ਬਣੇ? ਕੌਣ ਨਹੀਂ ਚਾਹੁੰਦਾ ਜੀ? ਸਿਰਫ ਇਹਨਾਂ ਵਾਲੇ ਹੀ ਬਣਨ, ਠੇਕਾ ਲਿਆ ਇਹਨਾਂ ਨੇ। ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜ੍ਹਾਉਣ ਦਾ ਆਮ ਆਦਮੀ ਪਾਰਟੀ ਦਾ ਨਿਸ਼ਾਨਾ ਹੈ, ਮਿਸ਼ਨ ਹੈ। ਦਿੱਲੀ ਚ ਅਰਵਿੰਦ ਕੇਜਰੀਵਾਲ ਕਰ ਰਿਹਾ ਹੈ, ਉਹੀ ਪਾਰਟੀ ਹੈ, ਉਹੀ ਸਾਰੀ ਸੋਚ ਹੈ, ਅਸੀਂ ਪੰਜਾਬ 'ਚ ਕਰ ਰਹੇ ਹਾਂ। ਦਿੱਲੀ ਦੇ ਵਿੱਚ ਢਾਈ ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਚਲਾਤੇ ਲੋਕਾਂ ਨੇ। ਇੰਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ। ਸਰਕਾਰੀ ਤੇ ਯਕੀਨ ਹੋ ਹੋ ਗਿਆ ਤਾਂ ਹੋ ਗਿਆ, ਫਿਰ ਕੋਈ ਟੈਲੈਂਟ ਦੀ ਕਮੀ ਨਹੀਂ। ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ, ਪ੍ਰਿੰਸੀਪਲ ਸਾਹਿਬ ਖੜੇ ਨੇ, ਬੜਾ ਵਧੀਆ ਸਟਾਫ ਹੋਊਗਾ, ਸਾਰਾ ਕੁਝ ਮਿਲੂਗਾ। ਇੱਥੋਂ ਪੜ੍ਹ ਕੇ ਬੱਚੇ ਅਫਸਰ ਬਣਨਗੇ। ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ, ਮੇਰੇ ਬੱਤੀ ਦੰਦ ਨੇ।